ਆਓ ਆਪਾਂ ਹੁਣ ਸੁਣਦੇ ਹਾਂ ਬਲਵਿੰਦਰ ਬਰਾੜ ਦੀ ਪੁਸਤਕ ਮਨ ਦਾ ਕੋਨਾ ਚੋਂ ਲਿਖਿਆ ਲੇਖ ਅੰਦਰਲਾ ਰੱਬ।
ਅੰਦਰਲਾ ਰੱਬ। ਉਮਰ ਦੇ ਉਹਨਾਂ ਵਰ੍ਹਿਆਂ ਦੀ ਗੱਲ ਛੇੜਦਿਆਂ ਅਜੀਬ ਸਰੂਰ ਰੂਹ ਤੱਕ ਛਾ ਜਾਂਦਾ ਹੈ, ਜਦੋਂ ਸੁਰਤ ਹਾਲੇ ਜਾਗੋ ਮੀਟੀ ਦੀ ਹੀ ਹੋ ਰਹੀ ਸੀ। ਨਿਜ ਹੁੰਦੀ ਚਤੁਰਾਈ ਖਵਾਰ ਕੀਤਾ ਜਿਸ ਐਸਾ ਦੀ ਸਤਰ ਅਨੁਸਾਰ ਅੰਦਰੋਂ ਸਭ ਕੁਝ ਮੇਸ ਕੇ ਕੋਰੀ ਸਲੇਟ ਜਿਹੀ ਉਸ ਬੁੱਧੀ ਦੇ ਰੂਬਰੂ ਹੋਣ ਨੂੰ ਮਨ ਲੋਚਦਾ ਹੈ, ਜਿਸ ਤੇ ਹਾਲੇ ਕੋਈ ਅੱਖਰ ਨਹੀਂ ਉਗੜਿਆ ਸੀ। ਪਰ ਅਜਿਹਾ ਆਲਮ ਪਲਾਂ ਛਿਣਾਂ ਵਿੱਚ ਹੀ ਕਿਧਰੇ ਕਦੋਂ ਦਾ ਖਾਰਜ ਹੋ ਗਿਆ। ਸ਼ਰਧਾ ਨਾਲ ਭਰੇ ਮਨ ਦੀਆਂ ਬੰਦ ਖਿੜਕੀਆਂ ਵਿੱਚੋਂ ਤਰਕ ਦੀਆਂ ਝੀਤਾਂ ਰਾਹੀਂ ਦੇਖੇ ਸੰਸਾਰ ਦਾ ਚਾਨਣ ਅੰਦਰ ਪ੍ਰਵੇਸ਼ ਕਰਨ ਲੱਗਾ ਤਾਂ ਆਲੇ-ਦੁਆਲੇ, ਖਾਸ ਕਰਕੇ ਘਰ ਦੇ ਜੀਆਂ ਨੂੰ ਵਿਚਰਦਿਆਂ ਵੇਖ ਇੱਕ ਅਜੀਬ ਜਿਹੀ ਤਸਵੀਰ ਅੰਦਰ ਉਕਰੀ ਜਾਣ ਲੱਗੀ। ਇਸ ਤਸਵੀਰ ਦੇ ਰੰਗ ਇੱਕ ਦੂਜੇ ਵਿੱਚ ਕਦੇ ਘੁਲਦੇ ਤੇ ਕਦੇ ਨਿਖੜਦੇ, ਸੋਚਾਂ ਵਿੱਚ ਤੈਰਦੇ ਨਜ਼ਰ ਆਉਣ ਲੱਗੇ। ਇਸ ਤਸਵੀਰ ਦਾ ਸਾਰਾ ਚੌਖਟਾ ਸਵਾਲਾਂ ਨਾਲ ਘਿਰਿਆ ਹੁੰਦਾ। ਰੱਬ ਪ੍ਰਤੀ ਸ਼ਰਧਾ ਨਾਲ ਪਲਰਦੀ ਸੀਨੇ ਵਿਚਲੀ ਧਰਤ ਉੱਤੇ ਤਰਕ ਦੇ ਕੰਡੇ ਪੁੰਗਰਨੇ ਸ਼ੁਰੂ ਹੋ ਗਏ। ਇਉਂ ਮਨ ਦੇ ਬਨੇਰਿਆਂ ਉੱਤੇ ਦਿਨ ਤੇ ਰਾਤ ਦਾ ਆਪਸੀ ਘੁਲ ਮਿਲ ਜਾਣ ਜਿਹਾ ਘੁਸਮੁਸਾ ਛਾਉਣ ਲੱਗਿਆ। ਮੈਨੂੰ ਲੱਗਿਆ, ਸੱਤ ਬਚਨ ਕਹਿ ਕੇ ਸਭ ਕੁਝ ਕਬੂਲਣ ਵਾਲੀ ਬਿਰਤੀ ਵਿੱਚ ਜਿੱਥੇ ਮਨ ਸ਼ਰਧਾ ਦੀ ਪਗਡੰਡੀ ਸਿਰ ਸੁੱਟ ਕੇ ਤੁਰੀ ਜਾਂਦਾ ਸੀ, ਉੱਥੇ ਕੀ, ਕਿਉਂ ਤੇ ਕਿਵੇਂ ਜਿਹੀਆਂ ਟੇਢਾਂ ਉੱਗ ਪਈਆਂ ਨੇ। ਸਾਡੇ ਘਰ ਵਿੱਚ ਸਤਨਾਮ ਵਾਹਿਗੁਰੂ ਦਾ ਪੂਰਾ ਬੋਲਬਾਲਾ ਰਿਹਾ ਹੈ। ਬਾਪੂ ਜੀ ਹਰ ਸਮੇਂ ਗੁਰਬਾਣੀ ਦੀ ਕੋਈ ਨਾ ਕੋਈ ਤੁਕ ਉਚਾਰਦੇ ਰਹਿੰਦੇ ਸਨ। ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੂਛਤਾ, ਗੁਰ ਸਤਗੁਰ ਸੰਗ ਕੀ ਰੇ ਹਮ ਥਾਪੇ। ਇਹ ਬਾਪੂ ਜੀ ਦੀ ਮਨਪਸੰਦ ਤੁਕ ਸੀ, ਜੋ ਪਿੰਡ ਸਾਡੇ ਮਕਾਨ ਦੀ ਸਾਹਮਣੇ ਪੀਲੀ ਕੰਧ ਦੇ ਮੱਥੇ ਤੇ ਕਾਲੇ ਅੱਖਰਾਂ ਨਾਲ ਅੱਜ ਵੀ ਉਕਰੀ ਹੋਈ ਹੈ। ਬਾਪੂ ਜੀ ਹਰ ਸਮੇਂ ਤੁਰਦੇ ਫਿਰਦੇ ਵੀ ਹੱਥ ਵਿੱਚ ਸਿਮਰਨਾ ਫੇਰਦੇ, ਆਲੇ ਦੁਆਲੇ ਤੋਂ ਬੇਖਬਰ, ਪਤਾ ਨਹੀਂ ਕੀ ਸੋਚਦੇ, ਬਸ ਮਗਨ ਤੇ ਸ਼ਾਂਤ ਰਹਿੰਦੇ। ਅੱਜ ਦੇ ਮੁਹਾਵਰੇ ਵਿੱਚ ਸਿਮਰਨ ਕਰਨਾ ਉਹਨਾਂ ਦੀ ਹੌਬੀ ਹੋਵੇਗਾ। ਘਰ ਦੀ ਕਿਸੇ ਚੀਜ਼ ਦੇ ਟੁੱਟਣ ਜਾਂ ਗਵਾਚ ਜਾਣ ਨਾਲ ਕਿੰਨਾ ਹਰਜਾ ਹੋਇਆ, ਕਿਸੇ ਜੱਟ ਦੇ ਮੁੰਡੇ ਨੇ ਖੇਤ ਦੀ ਵੱਟ ਵੱਢ ਕੇ ਆਪਣੇ ਨਾਲ ਰਲਾ ਲਈ, ਅਸੀਂ ਭੈਣਾਂ ਭਰਾਵਾਂ ਨੇ ਜੁੰਡੋ ਜੁੰਡੀ ਹੋ ਕੇ ਰੋਣ ਕਲਾਪ ਖੜ੍ਹਾ ਕਰ ਲਿਆ, ਜਾਂ ਮੇਰੇ ਬੇਜੀ ਖੰਘ ਖੰਘ ਕੇ ਹਾਲੋਂ ਬੇਹਾਲ ਹੋ ਜਾਂਦੇ, ਇਸ ਸਭ ਨਾਲ ਬਾਪੂ ਜੀ ਦਾ ਕੋਈ ਵਾਸਤਾ ਨਹੀਂ ਸੀ। ਮੈਂ ਬਾਪੂ ਜੀ ਨੂੰ ਕਦੇ ਵੀ ਕਿਸੇ ਦੁਕਾਨ ਤੇ ਜਾਂਦੇ ਜਾਂ ਕੋਈ ਵਸਤ ਖਰੀਦ ਕੇ ਲਿਆਉਂਦੇ ਨਹੀਂ ਦੇਖਿਆ। ਇੱਥੋਂ ਤੱਕ ਕਿ ਬਾਪੂ ਜੀ ਦੀ ਚੱਪਲ ਜਾਂ ਸੈਂਡਲ ਵੀ ਬੇਜੀ ਨੰਬਰ ਯਾਦ ਕਰਕੇ ਲੈ ਆਉਂਦੇ। ਸੈਂਡਲ ਦੇ ਵੱਡਾ, ਛੋਟਾ ਜਾਂ ਭੀੜਾ ਹੋਣ ਤੇ ਬੇਜੀ ਫੇਰ ਰਿਕਸ਼ੇ ਤੇ ਜਾ ਕੇ ਬਦਲਾ ਆਉਂਦੇ। ਉਹ ਬਾਪੂ ਜੀ ਦੇ ਕਦੇ ਵੀ ਦੁਕਾਨ ਤੇ ਨਾ ਜਾ ਖੜਨ ਤੇ ਬੇਜੀ ਦੇ ਵਾਰ-ਵਾਰ ਜਾ ਆਉਣ ਨਾਲ ਕਿਸੇ ਬੇਤਰਤੀਬੀ ਦਾ ਅਹਿਸਾਸ ਹੁੰਦਾ, ਜਿਵੇਂ ਰੱਬ ਤੋਂ ਕੋਈ ਗਲਤ ਵੰਡੀਆਂ ਪੈ ਗਈਆਂ ਹੋਣ। ਪਰ ਇਹ ਅਹਿਸਾਸ ਕਿਸੇ ਉਧੇੜ ਬੁਣ ਦਾ ਹਿੱਸਾ ਜਿਹਾ ਹੋ ਕੇ ਰਹਿ ਜਾਂਦਾ। ਸੋਚਾਂ ਦਾ ਕੋਈ ਸਿਰਾ ਹੱਥ ਨਾ ਲੱਗਦਾ ਜਿੱਥੋਂ ਇਸ ਦਾ ਕੋਈ ਹੱਲ ਹੱਥ ਲੱਗ ਸਕੇ। ਮਨ ਕੋਈ ਖਾਨੇ ਵਾਹ ਵੰਡ ਜਿਹੀ ਜੋਖਦਾ ਰਹਿੰਦਾ। ਬਾਪੂ ਜੀ ਦੀਆਂ ਬਹੁਤੀ ਵਾਰ ਬਾਹਰਲੀ ਦੁਨੀਆ ਤੋਂ ਅੱਖਾਂ ਮੀਚੀਆਂ ਹੁੰਦੀਆਂ। ਇਸੇ ਨਹੀਂ ਦੁਨੀਆਦਾਰ ਲੋਕਾਂ ਦੀਆਂ ਚੁਸਤੀਆਂ ਚਲਾਕੀਆਂ ਬਾਪੂ ਜੀ ਦਾ ਭੋਲਾ ਮਨ ਕਦੇ ਵੀ ਸਮਝ ਨਹੀਂ ਸਕਿਆ।
ਕਈ ਵਾਰ ਰੁੱਤ ਦੇ ਅਜਿਹੇ ਵਾਵਰੋਲੇ ਮੇਰੇ ਦੁਆਲੇ ਵੀ ਆ ਖੜਦੇ ਹਨ। ਜਦੋਂ ਕਿਸੇ ਵੀ ਚੁਸਤੀ ਚਲਾਕੀ ਦੀ ਸਮਝ ਆਉਂਦੀ ਹੈ, ਵਕਤ ਵਿਹਾ ਚੁੱਕਾ ਹੁੰਦਾ ਹੈ। ਪਹਿਲਾਂ ਮੈਨੂੰ ਅਜਿਹੇ ਧੋਖੇਬਾਜ਼ਾਂ ਤੇ ਅੰਤਾਂ ਦਾ ਹਰਖ ਆਉਂਦਾ ਸੀ, ਆਪਣੀ ਨਾਦਾਨੀ ਤੇ ਪਛਤਾਵਾ ਹੁੰਦਾ ਸੀ, ਪਰ ਹੁਣ ਉਹਨਾਂ ਸਭ ਨੂੰ ਮੁਆਫ ਕਰਦੀ ਮੈਂ ਆਪਣੇ ਆਪ ਨੂੰ ਉਹਨਾਂ ਤੋਂ ਵਧੀਆ ਕਿਆਸਣ ਦਾ ਧਰਵਾਸਾ ਦੇ ਲੈਂਦੀ ਹਾਂ, ਫਿਰ ਹਰਖ ਨਹੀਂ ਆਉਂਦਾ। ਇਉਂ ਬਾਪੂ ਜੀ ਸਾਰੀਆਂ ਜ਼ਿੰਮੇਵਾਰੀਆਂ ਵੱਲ ਪਿੱਠ ਕਰਕੇ ਖੜੇ ਰਹੇ ਤੇ ਸਾਰੀਆਂ ਇਹਨਾਂ ਧੁੱਪਾਂ ਛਾਵਾਂ ਵਿੱਚ ਮੇਰੇ ਬੇਜੀ ਆਪਾ ਡਾਉਂਦੇ ਰਹੇ। ਅਜਿਹੇ ਸਮੇਂ ਸ਼ਰਧਾ ਤੇ ਤਰਕ ਦੇ ਦੁਰਾਹੇ ਤੇ ਖੜ ਕੇ ਮੈਂ ਕਦੇ ਆਪਣਾ ਆਪ ਸਮਰਪਿਤ ਕਰਨ ਦੀ ਭਾਵਨਾ ਦਾ ਸਿਰ ਪਲੋਸਦੀ ਤੇ ਕਦੇ ਉਸੇ ਰੱਬ ਨੂੰ ਗਲਮੀਓਂ ਫੜ ਕੇ ਢਾਹ ਲੈਣ ਜਿਹਾ ਰੋਹ ਪਾਲਦੀ। ਫਿਰ ਸ਼ਰਧਾ ਵਾਲਾ ਮਨ ਮੇਰੀ ਇਸ ਹਰਕਤ ਤੇ ਹੱਸਦੇ ਆਖਦਾ, ਬਈ ਰੱਬ ਕੋਈ ਕੁੜਤਾ ਥੋੜ੍ਹੋ ਪਾਉਂਦਾ ਹੋਏਗਾ। ਆਪਣੇ ਅੰਦਰ ਪਲਦੀ ਇਸ ਰਲ ਗਜਟਾ ਨੂੰ ਮੈਂ ਬੀਰ ਕੋਲ ਢੇਰੀ ਕਰਦੀ। ਅਜਿਹੀ ਹੀ ਕਿਸੇ ਸਮੇਂ ਬੀਰ ਨੇ ਮੈਨੂੰ ਦੱਸਿਆ ਕਿ ਰੱਬ ਸਾਰਿਆਂ ਵਿੱਚ ਇੱਕੋ ਜਿਹਾ ਹੀ ਵਸਦਾ ਹੈ। ਮੈਂ ਮੂੰਹ ਦੇ ਨਾਲ ਅੱਖਾਂ ਵੀ ਪੂਰੀਆਂ ਕੱਢ ਕੇ ਪੁੱਛਿਆ, ਹੈਂ, ਮੇਰੇ 'ਚ ਵੀ ਹੈਗਾ? ਬੀਰ ਕਹਿੰਦਾ, ਜੇ ਸਾਰਿਆਂ 'ਚ ਹੈਗਾ ਤਾਂ ਤੇਰੇ 'ਚ ਕਿਉਂ ਨਹੀਂ ਹੈਗਾ? ਬਸ ਉਸੇ ਦਿਨ ਤੋਂ ਮੈਂ ਕਿਸੇ ਹੋਰ ਦੇ ਰੱਬ ਤੋਂ ਕੀ ਲੈਣਾ ਹੈ। ਬਾਬਾ ਜੀ ਦੀ ਰਟਾਈ ਜਪਜੀ ਸਾਹਿਬ ਦੀ ਪੌੜੀ ਰੱਟ ਕੇ ਮੈਂ ਰਾਤ ਨੂੰ ਸੌਣ ਲੱਗਿਆਂ ਸਭ ਤੋਂ ਚੋਰੀ ਆਪਣੇ ਹੀ ਪੈਰਾਂ ਤੇ ਮੱਥਾ ਟੇਕ ਕੇ ਸੌ ਜਾਂਦੀ। ਇੱਕ ਵਾਰੀ ਭੂਆ ਜੀ ਨੇ ਮੇਰੀ ਚੋਰੀ ਫੜੀ ਤਾਂ ਪੁੱਛਿਆ, ਬਿੰਦਰੇ, ਪਾਠ ਕਰਕੇ ਤੂੰ ਮਹਾਰਾਜ ਜੀ ਦੇ ਚੁਬਾਰੇ ਕੰਨੀ ਮੱਥਾ ਟੇਕਣ ਦੀ ਥਾਂ ਆ ਮੰਜੇ ਦੀਆਂ ਪੈਂਦਾਂ ਤੇ ਸਿਰ ਕਿਉਂ ਰੱਖਦੀ ਐ? ਕਾਹਲੀ ਕਾਹਲੀ ਵਿੱਚ ਮੇਰੇ ਤੋਂ ਸੱਚ ਬੋਲਿਆ ਗਿਆ ਕਿ ਬੀਰ ਕਹਿੰਦਾ ਤੇਰੇ 'ਚ ਵੀ ਰੱਬ ਹੈਗਾ, ਉਸੇ ਨੂੰ ਮੱਥਾ ਟੇਕਦੀ ਆਂ। ਭੂਆ ਜੀ ਜਿਵੇਂ ਮੇਰੀ ਅਗਿਆਨਤਾ ਦਾ ਮਖੌਲ ਉਡਾ ਰਹੇ ਸਨ, ਲਓ ਕਰ ਲੋ ਗੱਲ, ਕਮਲੀ ਨਾ ਹੋਵੇ, ਐਂ ਕਰਨ ਨਾਲ ਤਾਂ ਬੰਦੇ ਨੂੰ ਹੰਕਾਰ ਹੋ ਜਾਂਦਾ ਹੈ। ਕਾਕਾ ਪਤਾ ਨਹੀਂ ਕੀ ਉੱਗ ਦਾ ਪਤਾਲ ਸਿਖਾਈ ਜਾਂਦਾ। ਮੈਨੂੰ ਭੂਆ ਜੀ ਦੇ ਕਹੇ ਸ਼ਬਦਾਂ ਵਿੱਚ ਵਜ਼ਨ ਲੱਗਿਆ। ਉਸ ਦਿਨ ਪਿੱਛੋਂ ਮੈਂ ਉਹ ਰੂਟੀਨ ਹਮੇਸ਼ਾ ਲਈ ਛੱਡ ਦਿੱਤੀ। ਪਰ ਘਰ ਦੀ ਰੱਬ-ਰੱਬ ਕਰਦੀ ਹਵਾ ਵਿੱਚ ਪਲਦਿਆਂ ਕੋਈ ਰੱਬ ਹਮੇਸ਼ਾ ਲਈ ਮੇਰੇ ਨਾਲ ਹੋ ਤੁਰਿਆ, ਜਿਸ ਦੇ ਨਕਸ਼ਾ ਅੱਜ ਤੱਕ ਨਹੀਂ ਪਹਿਚਾਣ ਸਕੀ। ਉਸ ਮੂਹਰੇ ਸਿਜਦਾ ਵੀ ਕਰਦੀ ਹਾਂ, ਕਦੇ-ਕਦੇ ਨਿਰਾਸ਼ ਹੋ ਕੇ ਉਸ ਨਾਲ ਰੁੱਸ ਵੀ ਜਾਂਦੀ ਹਾਂ। ਗੰਡਿਆਂ ਦੇ ਕੁੱਪ ਕੋਲ ਲੰਗਰ ਦੀ ਕੱਚੀ ਛੱਤ ਤੇ ਛੋਟੇ ਪਾਵਿਆਂ ਵਾਲੀ ਮੰਜੀ ਤੇ ਨਿੱਤ ਉੱਚੀ ਹੋ ਰਹੀ ਫਰੋਕ ਵਾਲੀ ਬਿੰਦਰ ਵੱਡੇ ਪਾਵਿਆਂ ਵਾਲੇ ਮੰਜੇ ਤੇ ਬਾਬਾ ਜੀ ਕੋਲ ਪਈ ਮੈਨੂੰ ਸਜਰੀ ਹੋ ਖੜਦੀ ਹੈ, ਜੋ ਤਾਰਿਆਂ ਨਾਲ ਭਰੇ ਆਕਾਸ਼ ਹੇਠਾਂ ਨਿੱਤ ਬਾਬਾ ਜੀ ਤੋਂ ਜਪਜੀ ਸਾਹਿਬ ਦੀ ਪੌੜੀ ਰੱਟਦੀ ਤੇ ਸੁਣਾਇਆ ਕਰਦੀ ਸੀ, ਜਿਸ ਨੂੰ ਬਾਬਾ ਜੀ ਸੰਥਿਆ ਆਖਦੇ ਹੁੰਦੇ ਸਨ। ਛੱਤ ਦੀ ਫੇਰੀ ਮਿੱਟੀ ਦੀ ਤਲੀ ਤੇ ਮੇਰੇ ਪੱਖ ਦੇ ਪੈਰਾਂ ਤੋਂ ਉਸ ਕੱਚੀ ਮਿੱਟੀ ਤੇ ਪਾਇਆ ਠੰਡਾ ਪਾਣੀ ਦਾ ਗਲਾਸ ਅਜੀਬ ਸੁਗੰਧੀ ਖਿਲਾਰਦਾ। ਅੱਜ ਵੀ ਉਸੇ ਥਾਂ ਤੇ ਉਸੇ ਆਸਮਾਨ ਹੇਠ ਜਾ ਕੇ ਸੌਣ ਦੀ ਰੀਝ ਮਚਲਦੀ ਹੈ। ਬਾਬਾ ਜੀ ਉਸੇ ਦੁਲਾਰ ਨਾਲ ਕਹਿਣ, ਬਿੰਦਰਾ ਸਿਆਂ, ਸੰਥਿਆ ਸੰਭਾਰ ਕੇ ਯਾਦ ਕਰਿਆ ਕਰ। ਕਈ ਵਾਰ ਉਂਗਲੀ ਫੜ ਕੇ ਬਾਬਾ ਜੀ ਗੁਰਦੁਆਰੇ ਤੱਕ ਲੈ ਜਾਂਦੇ। ਉੱਥੇ ਚੌਂਕੜੀ ਮਾਰ ਕੇ ਲੋਕਾਂ ਵਿੱਚ ਰਲ ਬੈਠਣ ਦਾ ਤੇ ਚੁੱਪ ਕਰਕੇ ਹੋਰਨਾਂ ਨੂੰ ਸੁਣ ਲੈਣ ਦਾ ਸਬਕ ਸਿਖਾਉਂਦੇ। ਚੰਚਲ ਮਨ ਮਹਾਰਾਜ ਮੂਹਰੇ ਸਿਰ ਲਾ ਕੇ ਲੱਤਾਂ ਹੇਠੋਂ ਦੀ ਸੰਸਾਰ ਦੀ ਪੁੱਠੀ ਤਸਵੀਰ ਦੇਖਦਾ।
ਅੱਜ ਜੇ ਥੋੜਾ ਬਹੁਤ ਅਨੁਸ਼ਾਸਨ ਜਾਂ ਇੱਕੋ ਤਰ੍ਹਾਂ ਦੇ ਸਾਂਚੇ ਵਿੱਚ ਜ਼ਿੰਦਗੀ ਢਾਲਣ ਦਾ ਸਬਕ ਜੋ ਵੀ ਸਿੱਖਿਆ ਹੈ, ਘਰ ਦੇ ਇਸ ਨਿਤਨੇਮ ਤੋਂ ਹੀ ਸਿੱਖਿਆ ਹੈ। ਸਵੇਰੇ ਉੱਠਦਿਆਂ ਸਾਰੇ ਘਰ ਦੇ ਜੋ ਵੀ ਕਰਮ ਕਰਦੇ, ਮੇਰਾ ਮਾਸੂਮ ਮਨ ਆਪਣੇ ਆਉਣ ਵਾਲੇ ਸਮੇਂ ਵਿੱਚ ਉਹ ਸਭ ਹੀ ਕਰਨਾ ਸਿੱਖਦਾ ਰਿਹਾ। ਬੇਜੀ ਘਰ ਦੇ ਕੰਮ ਧੰਦੇ ਲੱਗ ਜਾਂਦੇ, ਬਾਪੂ ਜੀ ਫਿੱਟੇ ਹੋਏ ਕਾਲੇ ਰੰਗ ਦੀ ਛਤਰੀ ਹੇਠਾਂ ਖੇਤ ਨੂੰ ਜਾਂਦੇ, ਭੂਆ ਜੀ ਤੇ ਬਾਪੂ ਜੀ ਗੁਟਕਾ ਫੜ ਕੇ ਨਿਤਨੇਮ ਕਰਦੇ। ਉੱਚੀ ਬੋਲਣ ਵਾਲੇ ਨੂੰ ਝਿੜਕਾਂ ਪੈਂਦੀਆਂ। ਅੱਜਕੱਲ੍ਹ ਦੇ ਪੀਸੀਐਸ ਜਾਂ ਆਈਏਐਸ ਦੇ ਵਿਦਿਆਰਥੀ ਵੀ ਉਤਨੀ ਮਗਨਤਾ ਨਾਲ ਨਹੀਂ ਪੜ੍ਹਦੇ ਹੋਣਗੇ ਜਿੰਨੀ ਇਕਾਗਰਤਾ ਨਾਲ ਉਹ ਪਾਠ ਹੋ ਰਿਹਾ ਹੁੰਦਾ। ਬਸ ਮਾਂ ਜੀ ਇਕੱਲੇ ਸਨ ਜੋ ਵਿਹੜੇ ਵਿੱਚ ਵਿਹਲੇ ਬੈਠੇ ਆਲੇ ਦੁਆਲੇ ਨੂੰ ਘੂਰਦੇ ਰਹਿੰਦੇ ਜਾਂ ਸਾਡੀ ਹਰ ਹਰਕਤ ਤੇ ਨਜ਼ਰ ਰੱਖਦੇ। ਉਦੋਂ ਬਿਨਾਂ ਕਿਸੇ ਕੰਮ ਤੋਂ ਆਪਣਾ ਰਾਜ ਕਰਨ ਵਾਲੀ ਮਾਂ ਜੀ ਦੀ ਪੋਜੀਸ਼ਨ ਲਈ ਹੀ ਮਨ ਤਾਂਘਦਾ ਰਿਹਾ। ਘਰਦਿਆਂ ਦੀ ਰੋਜ਼ ਇਉਂ ਸਿਮਰਨ ਕਰਨ ਦਾ ਅਰਥ ਮੇਰੀ ਸਮਝ ਦੇ ਮੇਚੇ ਨਾ ਪੈਂਦਾ। ਮਨ ਸਵਾਲ ਕਰਦਾ, ਬਈ ਸਿਆਣੇ ਨੂੰ ਤਾਂ ਇਸ਼ਾਰਾ ਹੀ ਬਥੇਰਾ ਹੁੰਦਾ, ਫਿਰ ਰੱਬ ਕੋਈ ਬੋਲਾ ਥੋੜਾ ਹੈ ਬਈ ਰੋਜ਼ ਯਾਦ ਕਰਵਾਈ ਜਾਓ। ਇਸ ਸਿਮਰਨ ਦੀ ਥੋੜੀ ਬਹੁਤ ਸਮਝ ਮੈਨੂੰ ਪਿੱਛੇ ਜਿਹੇ ਯੂਨੀਵਰਸਿਟੀ ਵਿੱਚ ਹੋਏ ਸਿਮਰਨ ਦੇ ਸੈਮੀਨਾਰ ਤੇ ਹੀ ਹੋਈ ਹੈ। ਕੁਝ ਵੀ ਹੋਵੇ, ਇੱਕ ਦਾ ਨਾਮ ਸਿਮਰਨ ਦੇ ਆਰੇ ਲੱਗੇ ਰਹਿਣਾ ਤੇ ਦੂਜੇ ਦਾ ਘਰ ਦੇ ਕੰਮਾਂ ਤੋਂ ਹੀ ਫੁਰਸਤ ਨਾ ਮਿਲਣਾ, ਦੋਵੇਂ ਹੀ ਸਥਿਤੀਆਂ ਤੋਂ ਮਨ ਉਕਤਾ ਜਾਂਦਾ। ਕਈ ਕਈ ਦਿਨ ਮੇਰੇ ਅੰਦਰ ਸਵਾਲਾਂ ਦੀ ਝੜੀ ਲੱਗੀ ਰਹਿੰਦੀ। ਕੰਮਾਂ ਦੀ ਇਸ ਵੰਡਗੀ ਅਨੁਪਾਤ ਨਾਲ ਮਨ ਸੰਤੁਸ਼ਟ ਨਹੀਂ ਸੀ। ਉਸ ਸਮੇਂ ਕਿਸੇ ਵੀ ਸਥਿਤੀ ਤੇ ਕੁਝ ਭਾਸ਼ਣ ਜੋਗੀ ਜੁਰਤ, ਉਮਰ ਜਾਂ ਸ਼ਬਦ ਮੇਰੇ ਕੋਲ ਨਹੀਂ ਸਨ। ਉਦੋਂ ਜੀ ਕਰਦਾ ਸੀ ਅਜਿਹੇ ਅੱਖਰ ਲਿਖਾਂ ਬਈ ਰੱਬ ਸਿਆਣਾ ਬਣ ਕੇ ਸਾਰੇ ਕੰਮ ਮੇਰੀ ਮਰਜ਼ੀ ਵਾਂਗ ਕਰਨ ਲੱਗ ਜਾਵੇ। ਪਰ ਮੈਂ ਅੱਖਰਾਂ ਤੋਂ ਸੱਖਣੀ ਸੀ। ਅੱਜ ਜਦੋਂ ਚਾਰ ਅੱਖਰ ਜੁੜੇ ਹਨ ਜਿਨ੍ਹਾਂ ਬਾਰੇ ਲਿਖਣ ਲੱਗੀ ਹਾਂ, ਉਹ ਸਾਰੇ ਇਸ ਜੱਗ ਤੇ ਨਹੀਂ ਰਹੇ। ਕਿਸ ਤਰ੍ਹਾਂ ਲਿਖਾਂ ਕਿ ਰੱਬ ਨੇ ਵੰਡ ਦੀ ਅਨੁਪਾਤ ਫਿਰ ਗਲਤ ਕਰ ਦਿੱਤੀ ਹੈ। ਹੁਣ ਫਿਰ ਦੁਚਿੱਤੀ ਵਿੱਚ ਹਾਂ ਕਿ ਅੰਦਰਲੇ ਰੱਬ ਨੂੰ ਮੱਥਾ ਟੇਕਾਂ ਜਾਂ ਉਸ ਨਾਲ ਰੁੱਸ ਕੇ ਪੁੱਛਾਂ ਕਿ ਆਹ ਕੀ ਕੀਤਾ ਹੈ। ਸਭ ਸਵਾਲਾਂ ਦਾ ਹੱਲ ਇੱਕੋ ਨੁਕਤੇ ਤੇ ਸਿਮਟ ਜਾਂਦਾ ਹੈ ਕਿ ਆਪਣੇ ਅੰਦਰਲਾ ਰੱਬ ਰਾਜ਼ੀ ਰੱਖਾਂ ਬਸ। ਸ਼ਾਇਦ ਉਸ ਨੂੰ ਗਲਤੀ ਕਰਨ ਦਾ ਹੱਕ ਹੈ, ਮੈਨੂੰ ਸਵਾਲ ਪੁੱਛਣ ਦਾ ਕੋਈ ਹੱਕ ਨਹੀਂ ਹੈ।